ਰਮਨ ਜੀ, ਅੱਜ ਸੰਗਰੂਰ ਪਹੁੰਚੇ ਹੋ, ਰੋਸ ਪ੍ਰਦਰਸ਼ਨ ਕਰ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਸੰਗਰੂਰ ਅੱਜ ਕੀ ਸਾਨੂੰ 3 ਸਾਲ ਹੀ ਹੋ ਗਏ ਪਹੁੰਚਦਿਆਂ ਨੂੰ, ਪਰ ਅੱਜ ਥੋੜਾ ਜਿਹਾ ਫਰਕ ਇਹ ਹੈ ਕਿ ਅੱਗੇ ਅਸੀਂ 3 ਸਾਲਾਂ ਦੇ ਵਿੱਚ ਜਿਹੜਾ ਸੰਗਰੂਰ ਪਹੁੰਚਦੇ ਸੀ, ਇਹਦੀ ਜਿਹੜੀ ਡ੍ਰੀਮਲੈਂਡ ਦੀ ਕੋਠੀ ਸੀ ਉੱਥੇ ਪਹੁੰਚਦੇ ਸੀ, ਹਰ ਵਾਰ ਕੋਸ਼ਿਸ਼ ਹੁੰਦੀ ਸੀ ਕੋਠੀ ਅੱਗੇ ਪਹੁੰਚਾਂਗੇ, ਪਰ ਸੜਕ ਤੇ ਰੋਕ ਕੇ ਜਿਹੜਾ ਹੈਗਾ ਪੁਲਿਸ ਦੁਆਰਾ ਜਿਹੜਾ ਬਹੁਤ ਵੱਡੀ ਗਿਣਤੀ 'ਚ ਇੱਕ ਬੈਰੀਕੇਡਿੰਗ ਕਰਕੇ ਹਮੇਸ਼ਾ ਉੱਥੇ ਸਾਡੀ ਝਪਟਾਂ ਹੁੰਦੀਆਂ, ਲਾਠੀ ਚਾਰਜ ਵੀ ਹੋ ਜਾਂਦਾ, ਕਦੀ ਸਾਡੀਆਂ ਚੁੰਨੀਆਂ ਭੈਣਾਂ ਦੀਆਂ ਲਹਿੰਦੀਆਂ, ਪੱਗਾਂ ਰੁਲਦੀਆਂ, ਉੱਥੋਂ ਮੁੜ ਜਾਂਦੇ ਸੀ। ਪਰ ਅਸੀਂ ਇਸ ਵਾਰ ਇਹ ਸ਼ੁਰੂ ਕੀਤਾ ਹੈ ਕਿ ਅੱਜ ਜਿਹੜਾ ਹੈਗਾ ਦੁਸ਼ਹਿਰੇ ਦੇ ਤਿਉਹਾਰ ਤੇ ਇਹ ਜਿਹੜੇ ਰਾਵਣ ਰੂਪੀ ਮੁੱਖ ਮੰਤਰੀ ਤੇ ਇਹਦੀ ਪੂਰੀ ਮੰਤਰੀ ਮੰਡਲ ਹੈ, ਉਹਦਾ ਪੁਤਲਾ ਬਣਾ ਕੇ ਪੂਰੇ ਇਹਦੇ ਸ਼ਹਿਰ ਦੇ ਵਿੱਚ ਮਾਰਚ ਕੀਤਾ ਜਾਊਗਾ। ਸ਼ਹਿਰ ਦੇ ਵਿੱਚ ਮਾਰਚ ਕਰਕੇ ਪੂਰਾ ਭੰਡੀ ਪ੍ਰਚਾਰ ਕਰਕੇ ਇੱਥੋਂ ਦੇ ਲੋਕਾਂ ਨੂੰ ਦੱਸਿਆ ਜਾਊਗਾ ਕਿ ਸਾਡੇ ਨਾਲ 3.5 ਸਾਲਾਂ ਦੇ ਵਿੱਚ ਬੇਰੁਜ਼ਗਾਰਾਂ ਨਾਲ ਕੀ ਬੀਤੀ ਹੈ। ਇੱਕ ਵੀ ਭਰਤੀ ਦਾ ਇਹਨੇ ਇਸ਼ਤਿਹਾਰ ਨਹੀਂ ਦਿੱਤਾ। ਉਦੋਂ ਬਾਅਦ ਜਿਹੜਾ ਹੈਗਾ ਬਰਨਾਲੇ ਜਿਹੜਾ ਹੈਗਾ ਕੈਂਚੀਆਂ ਤੇ ਜਾ ਕੇ ਪੁਤਲਾ ਫੂਕਿਆ ਜਾਊਗਾ। ਜਿਹੜਾ ਇਹਦੇ ਵਿੱਚ ਜਿਹੜਾ ਸਭ ਤੋਂ ਵੱਡੀ ਗੱਲ ਹੈ, ਬੇਰੁਜ਼ਗਾਰ ਸਾਂਝਾ ਮੋਰਚਾ ਹੈ। ਮੰਗਾਂ ਦੀ ਗੱਲ ਕਰੀਏ ਤਾਂ ਬਹੁਤ ਹੀ ਜੈਨੂਅਨ ਜਿਹੀਆਂ ਥੋੜੀਆਂ ਜਿਹੀਆਂ ਮੰਗਾਂ ਹੈ। ਸਭ ਤੋਂ ਵੱਡੀ ਮੰਗ ਇਹੀ ਹੈ, ਅਸੀਂ ਭਰਤੀ ਮੰਗਦੇ ਹਾਂ, ਚਾਹੇ ਉਹ ਸਿੱਖਿਆ ਦਾ ਮਹਿਕਮਾ ਹੋਵੇ, ਚਾਹੇ ਸਿਹਤ ਦਾ ਮਹਿਕਮਾ ਹੋਵੇ। ਸਿੱਖਿਆ ਦੇ ਮਹਿਕਮੇ ਦੇ ਵਿੱਚ ਸਾਡੇ ਵੱਲੋਂ ਹਮੇਸ਼ਾ ਕਿਹਾ ਜਾਂਦਾ ਹੈ ਕਿ ਚਾਹੇ ਥੱਲੇ ਤੋਂ ਲੈ ਲਓ, ਐਨਟੀਟੀ ਤੋਂ ਲੈ ਕੇ ਈਟੀਟੀ, ਮਾਸਟਰ ਕੇਡਰ, ਲੈਕਚਰਰ, ਹਰ ਇੱਕ ਭਰਤੀ ਦਾ ਇਸ਼ਤਿਹਾਰ ਦਿੱਤਾ ਜਾਵੇ, ਜਿਹੜਾ ਕਿ 3.5 ਸਾਲਾਂ ਦੇ ਵਿੱਚ ਇਹਨਾਂ ਨੇ ਸਿੰਗਲ ਵੀ ਭਰਤੀ ਦਾ ਇਸ਼ਤਿਹਾਰ ਨਹੀਂ ਦਿੱਤਾ। ਇਸ ਤੋਂ ਇਲਾਵਾ ਸਿਹਤ ਮਹਿਕਮੇ ਦੇ ਵਿੱਚ ਭਰਤੀ ਦਾ ਇਸ਼ਤਿਹਾਰ ਦਿੱਤਾ ਜਾਵੇ। ਮਾਸਟਰ ਕੇਡਰ ਦੀ ਜੇਕਰ ਗੱਲ ਕਰੀਏ ਤਾਂ ਅਸੀਂ ਕਹਿੰਦੇ ਹਾਂ ਕਿ ਜਿਵੇਂ ਪਿਛਲੀਆਂ ਭਰਤੀਆਂ ਦੇ ਵਿੱਚ ਕੁਛ ਕੁ ਜਿਹੜਾ ਹੈਗਾ ਸੀਗਾ, ਬਹੁਤ ਸਾਰੀਆਂ ਜਿਹੜੀਆਂ ਕਮੀਆਂ ਰਹੀਆਂ, ਕਿਉਂਕਿ ਹਰ ਵਾਰ ਕੀ ਥੋੜੀਆਂ ਥੋੜੀਆਂ ਗਿਣਤੀਆਂ ਦੇ ਵਿੱਚ ਭਰਤੀਆਂ ਦੇਣ ਕਰਕੇ ਬਹੁਤ ਵੱਡਾ ਇੱਕ ਬੇਰੁਜ਼ਗਾਰਾਂ ਦਾ ਜਿਹੜਾ ਬਲਕ ਜਿਹੜਾ ਹੈਗਾ ਘੱਟੋ ਘੱਟ 40-50 ਹਜ਼ਾਰ ਦਾ, ਉਹ ਹਮੇਸ਼ਾ ਰਹਿ ਜਾਂਦਾ ਹੈ। ਅਸੀਂ ਕਹਿੰਦੇ ਵੀ ਇੱਕ ਚੰਗੀ ਭਰਤੀ ਜਿਹਦੇ ਵਿੱਚ ਸਾਰੇ ਵਿਸ਼ੇ ਹੋਣ ਤੇ ਸਾਰੀਆਂ ਦੀ ਸਾਰੀ ਖਾਲੀ ਪੋਸਟਾਂ ਹੋਣ, ਚਾਹੇ ਉਹ ਜਿਹੜਾ ਹੈਗਾ ਉਹਦੇ ਵਿੱਚ ਪੰਜਾਬੀ, SST, Hindi, science, math, English, ਸਾਰੇ ਵਿਸ਼ੇ ਤੋਂ ਇਲਾਵਾ ਵੀ ਭਾਵੇਂ ਇੱਥੋਂ ਤੱਕ ਕਿ ਅਸੀਂ ਕਹਿੰਦੇ ਆ ਚਾਹੇ ਮਿਊਜ਼ਿਕ ਦਾ ਤੇ ਚਾਹੇ ਉਰਦੂ ਦਾ ਵਿਸ਼ਾ ਹੈ, ਸਾਰੇ ਵਿਸ਼ਿਆਂ ਦੇ ਵਿੱਚ ਜਿੰਨੀ ਭਰਤੀ ਖਾਲੀ ਪਈ ਹੈ ਸਾਰਿਆਂ ਦਾ ਇਸ਼ਤਿਹਾਰ ਜਾਰੀ ਕੀਤਾ ਜਾਵੇ। 55% ਦੀ ਜਿਹੜੀ ਸ਼ਰਤ ਬੇਤੁਕੀ ਲੱਗੀ ਉਹਨੂੰ ਰੱਦ ਕੀਤਾ ਜਾਵੇ। ਉਮਰ ਹੱਦ ਛੋਟ ਦੇ ਕੇ ਓਵਰੇਜ ਸਾਥੀਆਂ ਨੂੰ ਇੱਕ ਮੌਕਾ ਦਿੱਤਾ ਜਾਵੇ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਲਵਪ੍ਰੀਤ ਕੌਰ।
ਕੀ ਕਾਰਨ ਆ ਤੁਹਾਨੂੰ ਸੰਗਰੂਰ ਦੇ ਵਿੱਚ ਰੋਸ ਪ੍ਰਦਰਸ਼ਨ ਕਰਨਾ ਪੈ ਰਿਹਾ?
ਸਰਕਾਰ ਦੀਆਂ ਸਾਡੇ ਨਾਲ ਹੁਣ ਤੱਕ ਦੀਆਂ ਕੀਤੀਆਂ ਹੋਈਆਂ ਵਾਅਦਾ ਖਿਲਾਫੀਆਂ ਦੇ ਕਾਰਨ ਅੱਜ ਅਸੀਂ ਆਪਣਾ ਦੁਸ਼ਹਿਰਾ ਆਪਣੇ ਬੱਚਿਆਂ 'ਚ ਨਹੀਂ, ਅੱਜ ਅਸੀਂ ਸੰਗਰੂਰ 'ਚ ਮਨਾ ਰਹੇ ਹਾਂ। ਕਿਉਂ ਅਸੀਂ ਇਸ ਸਰਕਾਰ ਦਾ ਪੁਤਲਾ ਫੂਕਣ ਜਾ ਰਹੇ ਹਾਂ? ਕਿਉਂਕਿ ਜਦੋਂ ਸਾਡੇ ਨਾਲ ਇਹ ਸਰਕਾਰ ਜਦੋਂ ਬਣੀ ਸੀ ਤਾਂ ਮਾਨ ਸਰਕਾਰ ਨੇ ਸਭ ਤੋਂ ਪਹਿਲਾਂ ਇਹ ਵਾਅਦਾ ਕੀਤਾ ਸੀ, ਆਪਣੇ ਘਰੋਂ ਉਹਨਾਂ ਨੇ ਇਹ ਸਪੀਚ ਦਿੱਤੀ ਸੀ ਕਿ ਸਾਡਾ ਹਰਾ ਪੈਨ ਵੀ ਮੁਲਾਜ਼ਮਾਂ ਦੇ ਲਈ ਚੱਲੂਗਾ, ਸਾਡਾ ਇੱਕ ਭਰਤੀ ਕੈਲੰਡਰ ਜਾਰੀ ਕੀਤਾ ਜਾਊਗਾ। ਪਰ ਨਾ ਤੇ ਸਾਡਾ ਕੋਈ ਭਰਤੀ ਕੈਲੰਡਰ ਜਾਰੀ ਹੋਇਆ। 3.5 ਸਾਲਾਂ ਤੋਂ ਸਰਕਾਰ ਦੇ ਲਾਰਿਆਂ ਦੇ ਕਾਰਨ ਅਸੀਂ ਓਵਰਏਜ ਵੀ ਹੋਣ ਜਾ ਰਹੇ ਹਾਂ ਤੇ ਸਾਡੇ ਬਹੁਤੇ ਭੈਣ ਭਰਾ ਓਵਰਏਜ ਹੋ ਕੇ ਵੀ ਇਸ ਲਾਈਨ ਚੋਂ ਨਿਕਲ ਚੁੱਕੇ ਨੇ। ਤੇ ਅਸੀਂ ਸਰਕਾਰ ਨੂੰ ਇਹੀ ਅਪੀਲ ਕਰਦੇ ਹਾਂ ਕਿ ਆਪਣੀ ਜੋ ਇਹਨਾਂ ਨੇ ਵਾਅਦੇ ਕੀਤੇ ਸੀ, ਉਹ ਵਾਅਦਿਆਂ ਤੇ ਖਰੇ ਉਤਰਨ। ਜੇ ਮਾਨ ਸਰਕਾਰ ਇਹ ਕਹਿੰਦੇ ਕਿ ਭਗਵੰਤ ਮਾਨ ਸਾਹਿਬ ਇਹ ਖੁਦ ਕਹਿ ਰਹੇ ਸੀ ਕਿ ਮੇਰਾ ਹਰਾ ਪੈਨ ਵੀ ਅਸਾਮੀਆਂ ਦੀਆਂ ਭਰਤੀਆਂ ਲਈ ਚੱਲੂਗਾ, ਕੋਈ ਵੀ ਬੇਰੁਜ਼ਗਾਰ ਨੂੰ ਕੋਈ ਧਰਨਾ ਪ੍ਰਦਰਸ਼ਨ ਨਹੀਂ ਕਰਨਾ ਪਊਗਾ। ਜੇ ਉਹਨਾਂ ਕੋਲ ਹਰੀ ਸਿਆਹੀ ਨਹੀਂ ਹੈ ਤਾਂ ਕੀ ਉਹ ਅੱਜ ਹਰੀ ਸਿਆਹੀ ਅਸੀਂ ਦੇਣ ਵੀ ਆਏ ਹਾਂ। ਇਹ ਸੰਗਰੂਰ ਦੀ ਧਰਤੀ ਇਸ ਸਰਕਾਰ ਦਾ ਇੱਕ ਗੜ੍ਹ ਸੀ ਤੇ ਅੱਜ ਅਸੀਂ ਇਸ ਗੜ੍ਹ ਦੇ ਵਿੱਚ ਪਹੁੰਚੇ ਹਾਂ ਤੇ ਅਸੀਂ ਇਹ ਸਰਕਾਰ ਨੂੰ ਇਹ ਦੱਸਣਾ ਚਾਹੁੰਦੇ ਹਾਂ, ਇਸ ਹਕੂਮਤ ਨੂੰ, ਕਿ ਸਾਡੇ ਜਿਹੜਾ ਅੱਜ ਦਾ ਪ੍ਰਦਰਸ਼ਨ ਆ, ਇਹ ਸਰਕਾਰ ਦੀ ਜੜ ਦੇ ਲਈ ਇੱਕ ਕਿੱਲ ਸਾਬਤ ਹੋਊਗਾ ਤੇ ਇਹਨਾਂ ਦੀ ਜੜ੍ਹਾਂ ਤੇ ਦਾਤੀ ਵੀ ਅਸੀਂ ਬੇਰੁਜ਼ਗਾਰਾਂ ਨੇ ਧਰਨੀ ਆ। ਤੇ ਅਸੀਂ ਇਸ ਚੀਜ਼ ਨੂੰ ਲੈ ਕੇ ਬਹੁਤ ਜ਼ਿਆਦਾ ਹਰਾਸ ਹਾਂ ਕਿ ਵੀ ਸਰਕਾਰ ਸਾਡੀ ਸੁਣਵਾਈ ਨਹੀਂ ਕਰ ਰਹੀ। ਨੈਟ ਕਲੀਅਰ, ਟੈਟ ਕਲੀਅਰ ਹੋ ਕੇ ਵੀ ਸਾਨੂੰ ਸੜਕਾਂ ਤੇ ਰੁਲਣਾ ਪੈ ਰਿਹਾ ਤੇ ਸਰਕਾਰ ਇਹ ਨਹੀਂ ਪਤਾ ਕਿ ਆਪਣਾ ਪ੍ਰਦਰਸ਼ਨ ਕਰਦੇ ਪਏ ਨੇ ਤੇ ਵੱਡੇ ਵੱਡੇ ਬੈਨਰ ਇਸ਼ਤਿਹਾਰ ਲਗਾਏ ਜਾ ਰਹੇ ਨੇ ਕਿ ਅਸੀਂ ਇੰਨੀਆਂ ਭਰਤੀਆਂ ਕਰ ਦਿੱਤੀਆਂ, ਅਸੀਂ 63,000 ਤੋਂ ਉੱਪਰ ਜਿਹੜੇ ਬੇਰੁਜ਼ਗਾਰਾਂ ਨੂੰ ਰੁਜ਼ਗਾਰ ਦੇ ਚੁੱਕੇ ਹਾਂ। ਤੇ ਸਾਨੂੰ ਇਹ ਦੱਸ ਦਿਓ ਕਿ ਸਰਕਾਰ ਵੀ ਸਿੱਖਿਆ ਮਹਿਕਮੇ ਦੇ ਵਿੱਚ ਇਹਨਾਂ ਨੇ 3.5 ਸਾਲਾਂ ਦੇ ਵਿੱਚ ਕਿਹੜੀ ਭਰਤੀ ਕੱਢੀ ਆ? ਜੇ ਸਰਕਾਰ ਨੇ ਕੋਈ ਭਰਤੀ ਕੱਢੀ ਹੋਵੇ ਸਿੱਖਿਆ ਮਹਿਕਮੇ ਦੇ ਵਿੱਚ ਤੇ ਸਾਨੂੰ ਨਹੀਂ ਪਤਾ ਜਾਂ ਅਸੀਂ ਸਰਕਾਰ ਤੇ ਆਰੋਪ ਲਾਉਂਦੇ ਆ, ਤਾਂ ਸਾਡੀ ਯੂਨੀਅਨ ਜਨਤਕ ਤੌਰ ਤੇ ਮਾਫੀ ਮੰਗੂਗੀ। ਅਸੀਂ ਭਗਵੰਤ ਮਾਨ ਸਰਕਾਰ ਨੂੰ ਇਹੀ ਕਹਿਣਾ ਚਾਹੁੰਦੇ ਆ ਕਿ ਜੋ ਵਾਅਦੇ ਕੀਤੇ ਸੀ, ਜੋ ਤੁਸੀਂ ਆਪਣਾ ਭਰਤੀ ਕੈਲੰਡਰ ਜਾਰੀ ਕਰਨਾ ਹੈ ਤੇ ਉਹ ਕੈਲੰਡਰ ਆਪਣਾ ਜਾਰੀ ਕਰੋ, ਤੇ ਨਹੀਂ ਸਾਡੇ ਰੋਸ ਪ੍ਰਦਰਸ਼ਨ ਇਸ ਤਰ੍ਹਾਂ ਹੀ ਹੋਣਗੇ। ਅੱਜ ਦੁਸਹਿਰਾ ਸਾਡਾ ਸੰਗਰੂਰ ਦੀ ਧਰਤੀ ਤੇ ਆ, ਅਸੀਂ ਆਏ ਆ ਇਹਨਾਂ ਦਾ ਪੁਤਲਾ ਫੂਕਣ। ਇਸ ਦਿਨ ਅਸੀਂ ਬੱਚਿਆਂ ਦੇ ਵਿੱਚ ਮਨਾਉਣਾ ਸੀ ਆਪਣਾ ਦੁਸਹਿਰਾ, ਤੇ ਪਰ ਸਰਕਾਰ ਦੀਆਂ ਨਾਕਾਮੀਆਂ ਤੇ ਨਲਾਇਕੀਆਂ ਦੇ ਕਾਰਨ ਸਾਨੂੰ ਅੱਜ ਘਰੋਂ ਬਾਹਰ ਆਉਣਾ ਪਿਆ। ਤੇ ਇਹ ਵੀ ਨਹੀਂ ਪਤਾ ਹੋ ਸਕਦਾ ਕਿ ਸਾਡੀ ਦੀਵਾਲੀ ਦਾ ਦਿਨ ਵੀ ਸਾਡਾ ਇਸੇ ਤਰ੍ਹਾਂ ਸੜਕਾਂ ਤੇ ਹੀ ਨਿਕਲੂਗਾ। ਤੇ ਅਸੀਂ ਮਾਨ ਸਰਕਾਰ ਨੂੰ ਕਹਿੰਦੇ ਕਿ ਆਪਣਾ ਭਰਤੀ ਕੈਲੰਡਰ ਜਾਰੀ ਕਰੋ ਕਿ ਜੋ ਤੁਸੀਂ ਸਾਡੇ ਨਾਲ ਵਾਅਦਾ ਕੀਤਾ ਸੀ, ਤੇ ਇਹ ਵਾਅਦਾ ਖਿਲਾਫੀਆਂ ਦੇ ਵਿਰੁੱਧ ਅੱਜ ਅਸੀਂ ਇੱਥੇ ਪਹੁੰਚੇ ਹੋਏ ਹਾਂ। ਧੰਨਵਾਦ।